ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ ਬਾਈ? ਇੱਕ ਨਾ ਸਾਰੇ ਜਣੇ ਗੱਲ ਦੱਸਿਓ, ਮੈਨੂੰ ਕਮੈਂਟ ਆਏ ਤੇ ਉਹਦੇ ਵਿੱਚ ਮੇਰੀ ਥੋੜੀ ਜਿਹੀ ਬਹਿਸ ਹੋ ਗਈ, ਚਲੋ ਆਪਣੇ ਭਰਾ ਹੀ ਆ। ਕੀ ਅਕਾਲੀ ਦਲ ਦੁਬਾਰਾ ਸੱਤਾ 'ਚ ਆ ਸਕਦਾ? ਇਹ ਇੱਕ ਮਤਲਬ ਸਵਾਲ ਆ ਮੇਰੇ ਵੱਲੋਂ ਲਾ ਲਓ ਜਾਂ ਕੁਛ ਮੁੰਡਿਆਂ ਵੱਲੋਂ ਲਾ ਲਓ ਵੀ ਕੀ ਅਕਾਲੀ ਦਲ ਦੁਬਾਰਾ ਸੱਤਾ 'ਚ ਆ ਸਕਦਾ ਪਹਿਲਾਂ ਵਾਂਗ? ਜੇ ਸਾਡੀ ਸੋਚ ਆ, ਮੇਰੀ ਸੋਚ ਆ, ਮੈਨੂੰ ਨਹੀਂ ਲੱਗਦਾ ਬਈ ਨਹੀਂ ਆ ਸਕਦਾ, ਕਿਉਂਕਿ ਕੁਛ ਚੀਜ਼ਾਂ ਸਾਹਮਣੇ ਆ, ਜਿਵੇਂ ਬਹਿਬਲ ਕਲਾਂ ਵਾਲਾ ਹੋਇਆ ਕਾਂਡ, ਗੋਲੀ ਦੇ ਆਰਡਰ, ਅਸੀਂ ਇਹ ਸੁਣੀਆਂ ਭਲਾ ਉਹ ਸਾਬਤ ਹੋਈਆਂ ਨਹੀਂ, ਪਰ ਚੀਜ਼ ਉਹ ਸਾਰਿਆਂ ਨੂੰ ਸੱਚਾਈ ਪਤਾ, ਅਸੀਂ ਤਾਂ ਸਮਝਦੇ ਵੀ ਨਹੀਂ ਆ ਸਕਦਾ। ਠੀਕ ਆ, ਤੇ ਤੁਸੀਂ ਬਾਈ ਦੱਸੋ ਕੀ ਕਹਿੰਦੇ ਵੀ ਆ ਸਕਦਾ ਜਾਂ ਨਹੀਂ ਆ ਸਕਦਾ? ਠੀਕ ਆ, ਤੇ ਬਾਕੀ ਪਾਰਟੀ ਦਾ ਸਾਡੀ 1920 ਚ ਬਣੀ, ਇੱਕ ਬਹੁਤ ਜਿਹਨੂੰ ਇੱਕ ਪਵਿੱਤਰ ਹੀ ਕਹਿ ਲਓ, ਇੱਕ ਬਹੁਤ ਵਧੀਆ ਬਣਾਈ ਸੀ, ਪਰ ਬੰਦੇ ਉਹੀ ਗੱਲ ਆ ਕਰਪਟ ਹੋ ਜਾਂਦੇ ਆ, ਫੇਰ ਚੀਜ਼ ਆ। ਪਾਰਟੀ ਸਾਡੀ ਖੇਤਰੀ ਪਾਰਟੀ ਆ, ਅਸੀਂ ਉਹ ਚੀਜ਼ ਨੂੰ ਲਾਈਕ ਕਰਦੇ ਆ ਨਾ ਆਪਾਂ ਸਾਰੇ, ਪਰ ਜਦੋਂ ਉਹੀ ਪਾਰਟੀ ਤੋਂ ਇਹ ਚੀਜ਼ਾਂ ਸੁਣਨ ਨੂੰ ਮਿਲੀਆਂ, ਇਹ ਚੀਜ਼ਾਂ ਦੇਖੀਆਂ ਤੇ ਉਦੋਂ ਦਿਲ ਟੁੱਟਿਆ। ਅਸਲ ਦੇ ਵਿੱਚ ਸਾਡੀ ਪਾਰਟੀ ਆ, ਪਰ ਜਿਹੜੇ ਹੁਣ ਪ੍ਰੈਜ਼ੈਂਟ ਹੁਣ ਮੌਜੂਦਾ ਹਾਲਾਤ ਚੱਲਦੇ ਪਏ, ਤੁਸੀਂ ਸੱਚੋ ਸੱਚ ਦੱਸਿਓ ਕੀ ਅਕਾਲੀ ਦਲ ਦੁਬਾਰਾ ਸੱਤਾ 'ਚ ਆ ਸਕਦਾ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਆ ਭਈਆ ਦੇਖਿਓ ਕੁੜੀ ਆ ਬਸ ਵਾਲਾ, ਇਹ ਕਹਿੰਦਾ ਨਾ ਇਹ ਵੀ ਤੇ ਹੋਰ ਵੀ ਬਹੁਤ ਜ਼ੋਰ ਲੱਗਿਆ ਪਿਆ ਵੀ ਦਿਲਜੀਤ ਨੂੰ ਬਾਰਡਰ ਫਿਲਮ ਦੇ ਵਿੱਚੋਂ ਬਾਹਰ ਕਰ ਦਿਓ, ਤੇ ਇਹਨੇ ਮਤਲਬ ਉਹਨੂੰ ਬਿਆਨ ਦਿੱਤਾ, ਕਹਿੰਦਾ ਨਾ ਮਤਲਬ ਦਿਲਜੀਤ ਨੂੰ ਅਸੀਂ ਬਾਰਡਰ ਫਿਲਮ ਦੇ ਵਿੱਚੋਂ ਬਾਹਰ ਕੱਢਦੇ ਹਾਂ, ਇਹਦੀ ਜਗ੍ਹਾ ਕੋਈ ਜਾਂ ਭਲਾ ਸਾਨੂੰ ਸ਼ੂਟਿੰਗ ਕਿਉਂ ਨਾ ਦੁਬਾਰਾ ਕਰਨੀ ਪੈ ਜੇ। ਪਰ ਆ ਤੁਸੀਂ ਵੇਖ ਸਕਦੇ ਆ ਥੱਲੇ ਉਹ ਧਾਰ ਨਹੀਂ ਮਾਰਦਾ ਤੁਹਾਡੇ ਬਾਲੀਵੁੱਡ ਦੀ, ਧਾਰ ਵੀ ਅਗਲੇ ਨੇ ਕਿਹਾ ਹੋਇਆ ਕਿ ਮੈਂ ਬਾਲੀਵੁੱਡ ਤੋਂ ਕੀ ਲੈਣਾ। ਯਾਰ ਤੁਹਾਡਾ ਦਿਮਾਗ ਹੈ ਨਹੀਂ, ਲੌਜੀਕ ਨਾਲ ਸੋਚੋ। ਉਹ ਬੰਦਾ ਤਾਂ ਉੱਥੇ ਹਾਲੀਵੁੱਡ ਪਹੁੰਚਿਆ ਪਿਆ, ਕਿੱਥੇ ਕਿੱਥੇ ਉਹ ਕਿਹੜਾ ਟੇਲਰ ਸਵਿਫਟ ਜਾਂ ਕਿਹਦੇ ਕਿਹਦੇ ਨਾਲ ਗਾਈ ਜਾਂਦਾ, ਕਿਤੇ ਕੋਚੈਲਾ, ਕਿਤੇ ਗ੍ਰੈਮੀ। ਤੁਸੀਂ ਕਦੇ ਸੁਪਨੇ ਵਿੱਚ ਨਹੀਂ ਸੋਚਿਆ ਹੋਣਾ ਗ੍ਰੈਮੀ, ਠੀਕ ਆ। ਤੇ ਤੁਸੀਂ ਬਾਰਡਰ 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 ਕੀ ਆ ਬਾਰਡਰ ਦੇ ਵਿੱਚ ਕੱਢਤਾ ਤੇ ਕੱਢਤਾ, ਓਏ ਉਹ ਧਾਰ ਨਹੀਂ ਮਾਰਦਾ ਤੁਹਾਡੀ ਬਾਰਡਰ ਦੀ। ਮੈਂ ਤੇ ਪੰਜਾਬੀ ਭਰਾਵਾਂ ਨੂੰ ਵੀ ਕਹਿਣਾ ਚਾਹਣਾ, ਵੱਧ ਚੜ੍ਹ ਕੇ ਆਪਣੇ ਦਿਲਜੀਤ ਦੀ ਹੈਲਪ ਸਪੋਰਟ ਕਰੋ। ਉਹ ਪਤਾ ਕਿਉਂ ਸਪੋਰਟ ਦਾ ਮਤਲਬ, ਕਈ ਕਹਿਣਗੇ ਸਾਨੂੰ ਕੀ ਹੈ ਯਾਰ ਉਹਦੀ ਆਪਦਾ। ਜਦੋਂ ਵੱਡੀਆਂ ਵੱਡੀਆਂ ਸਟੇਜਾਂ ਤੇ ਜਾ ਕੇ ਇਹ ਚੀਜ਼ ਬੋਲਦਾ ਨਾ ਕੋਚੈਲਾ ਵਰਗੀਆਂ ਦੇ ਵਿੱਚ ਵੀ ਮੈਂ ਹੂੰ ਪੰਜਾਬ, ਤੇ ਜਿਹਦਾ ਸਾੜਾ ਇਹਨਾਂ ਨੂੰ ਲੱਗਦਾ ਵੀ ਪੰਜਾਬ ਕਿਉਂ ਕਹਿੰਦਾ, ਦੇਸ਼ ਦਾ ਨਾਂ ਕਿਉਂ ਨਹੀਂ ਲੈ ਰਿਹਾ। ਉਹ ਯਾਰ ਉਹ ਦੇਸ਼ ਦਾ ਫਲੈਗ ਝੰਡਾ ਲੈ ਕੇ ਤਾਂ ਜਾਂਦਾ ਹਰੇਕ ਸ਼ੋਅ 'ਚ, ਪਹਿਲਾਂ ਉਹੀ ਆ, ਬਾਅਦ 'ਚੋਂ ਕਹਿੰਦਾ ਮੈਂ ਹੂੰ ਪੰਜਾਬ, ਤੇ ਉਹ ਪੰਜਾਬ ਦਾ ਹੀ ਆ, ਤੇ ਪੰਜਾਬ ਦਾ ਹੀ ਕਹੂ, ਹੋਰ ਉਹ ਬਿਹਾਰ ਦਾ ਕਹਿ ਦੂਗਾ। ਠੀਕ ਆ, ਰੌਲਾ ਤਾਂ ਬਸ ਦਸਤਾਰ ਦਾ ਤੇ ਪੰਜਾਬੀ ਦਾ ਬਸ ਮੇਨ ਆ, ਬਸ ਮੁੱਦਾ ਚੱਕ ਲਓ ਜਿਹੜਾ ਚੱਕਿਆ ਜਾਂਦਾ। ਤੇ ਆਹ ਜਿਹੜੇ ਸੁਨੀਲ ਸ਼ੈਟੀ ਦੇ ਬਿਆਨ ਵੀ ਹੋਣਾ, ਉਹ ਅਗਲਾ ਧਾਰ ਨਹੀਂ ਮਾਰਦਾ ਤੁਹਾਡਾ ਬਾਲੀਵੁੱਡ ਦਾ ਸਾਊਥ ਵਾਲਿਆਂ ਤੋਂ ਥੱਲੇ ਹੋਇਆ ਪਿਆ ਹੁਣ। ਸੋ ਵੀਡੀਓ ਨੂੰ ਬਾਈ ਸ਼ੇਅਰ ਕਰਿਓ ਤੇ ਸਪੋਰਟ ਕਰੋ ਦਿਲਜੀਤ ਦੀ ਵੱਧ ਚੜ੍ਹ ਕੇ। ਸਾਰਿਆਂ ਨੂੰ ਕੀ ਹਾਲ ਚਾਲ ਆ? ਬੱਬੂ ਮਾਨ ਨੇ ਖੁੱਲ੍ਹ ਕੇ ਦਿਲਜੀਤ ਦੀ ਸਪੋਰਟ ਕੀਤੀ ਹੈ ਤੇ ਵਾਈਟ ਹੈਲ ਦੀ ਕਿ ਅਸੀਂ ਤੁਹਾਡੇ ਨਾਲ ਆ, ਜੋ ਸਾਡੇ ਤੋਂ ਮਤਲਬ ਸਾਡੇ ਲਾਇਕ ਸੇਵਾ ਤਾਂ ਕੋਈ ਦੱਸੋ। ਹੁਣ ਮੈਂ ਉਹ ਲੋਕਾਂ ਦੀ ਭੇਡਾਂ ਦੀ ਗੱਲ ਕਰਨਾ ਚਾਹਣਾ ਜਿਹੜੀਆਂ, ਤੁਸੀਂ ਇੱਕ ਗੱਲ ਦੱਸੋ, ਕਿਹੜੇ ਸਿੰਗਰ ਨੇ ਦਿਲਜੀਤ ਦੀ ਸਪੋਰਟ ਕੀਤੀ ਹੈ ਬਾਈ? ਕਿਹੜੇ ਨੇ ਪੋਸਟਾਂ ਪਾਈਆਂ, ਕਿਹੜੇ ਨੇ ਆਏ ਮਤਲਬ ਨਾਅਰੇ ਮਾਰੇ ਆ ਵੀ ਦਿਲਜੀਤ ਦੇ ਨਾਲ ਆਏ? ਲੈ ਗੱਲ ਪਤਾ ਕਿੱਡੀ ਵੱਡੀ ਆ, ਅਗਲੇ ਨੂੰ ਗਦਾਰ ਦੱਸਿਆ ਗਿਆ। ਗਦਾਰ ਕਿਹਨੂੰ? ਜਿਹਦੇ ਸਿਰ ਤੇ ਪੱਗ ਬੰਨੀ ਹੋਈ ਆ। ਤੇ ਬੱਬੂ ਮਾਨ ਜਿਹਨੂੰ ਤੁਸੀਂ ਐਵੇਂ ਭੇਡਾਂ ਪਤਾ ਨਹੀਂ ਕਿਹੜਾ ਨਹੀਂ, ਯਾਰ ਕੋਈ ਮਸਲਾ ਨਹੀਂ, ਉਹ ਬੰਦੇ ਦੀ ਰੀਸ ਨਹੀਂ ਹੋਣੀ ਬਈ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਕਿਸੇ ਦਿਨ ਮੈਂ ਵੀਡੀਓ ਪਾ ਦੂੰ, ਉਹ ਬੰਦੇ ਨੇ ਜਿੰਨਾ ਕਿਸਾਨੀ ਲਈ, ਮਜ਼ਦੂਰੀ ਲਈ, ਆਪਦੇ ਧਰਮ ਲਈ ਗਾਇਆ, ਕਿਸੇ ਨੇ ਬਈ ਗਾਇਆ ਹੀ ਨਹੀਂ। ਮੈਂ ਇੱਕ ਦਿਨ ਨਾ ਚੀਜ਼ ਕੱਢੂੰਗਾ ਤੇ 10 ਮਿੰਟ ਦੀ ਵੀਡੀਓ ਬਣ ਜਾਣੀ ਆ। ਤੇ ਹੁਣ ਵੀ ਉਹ ਦਿਲਜੀਤ ਦੇ ਖੁੱਲ੍ਹ ਕੇ ਸਪੋਰਟ 'ਚ ਆਇਆ, ਨਹੀਂ ਹੋਰ ਕਿਹੜਾ ਸਿੰਗਰ ਆਇਆ ਬਈ? ਐਵੇਂ ਤੁਸੀਂ ਕਿਸੇ ਨੂੰ ਮਾੜਾ ਬੋਲਣ ਲੱਗ ਜਾਂਦੇ ਆ। ਜੋ ਚੀਜ਼ ਹੈ ਸੱਚਾਈ, ਉਹ ਉਵੇਂ ਹੀ ਰਹਿਣੀ ਆ। ਜੇ ਉਹ ਤੁਸੀਂ ਇੱਕ ਚੀਜ਼ ਦੇਖੋ, ਕਿਹੜੇ ਵੇਲਿਆਂ ਦਾ ਉਹ ਬੰਦਾ ਚੱਲਦਾ ਆਉਂਦਾ, 90 90 ਦਾ, ਤੇ ਅੱਜ 2025 ਚੱਲਦਾ ਪਿਆ ਬਈ। ਨਾਲ ਭਲਾ ਗੁਰਦਾਸ ਮਾਨ ਸੀ, ਹਰਭਜਨ ਮਾਨ ਸੀ ਜਾਂ ਹੋਰ ਕਿੰਨੇ ਸਿੰਗਰ ਸੀ, ਕੋਈ ਤਾਂ ਵੈਸੇ ਹੀ ਗਾਇਬ ਹੋ ਗਏ, ਜਿਹੜੇ ਮਾੜਾ ਮੋਟਾ ਦਿਸਦੇ ਆ ਉਹਨਾਂ ਦਾ ਆਪਾਂ ਨੂੰ ਪਤਾ। ਤੇ ਇੱਕ ਬੰਦਾ ਉਦੋਂ ਦਾ ਸਟਿਲ ਉੱਥੇ ਹੀ ਖੜਾ, ਅੱਜ ਵੀ ਰੈਂਕ ਉਵੇਂ ਟ੍ਰੈਂਡਿੰਗ ਦੇ ਵਿੱਚ ਆ। ਇਹ ਤਾਂ ਹੁਣ ਵਾਲੀ ਕੁਛ ਜਨਰੇਸ਼ਨ ਆ ਗਈ ਐਵੇਂ ਵਿੱਚ, ਇਹਨਾਂ ਨੂੰ ਪਤਾ ਨਹੀਂ ਥੋੜ੍ਹ ਨਹੀਂ, ਕਮੈਂਟ ਕਰਨ ਲੱਗ ਜਾਂਦੇ ਆ, ਪੋਸਟਾਂ ਪਾਉਣ ਲੱਗ ਜਾਂਦੇ ਆ। ਜਿੰਨੀ ਉਹਨੇ ਚਲੋ ਇਹ ਤਾਂ ਮੈਂ ਪ੍ਰੋਪਰ ਵੀਡੀਓ ਕਰੂੰਗਾ ਉਹ ਬੰਦੇ ਤੇ, ਪਰ ਉਹ ਬੰਦਾ ਖੁੱਲ੍ਹ ਕੇ ਦਿਲਜੀਤ ਦੀ ਸਪੋਰਟ 'ਚ ਆਇਆ, ਹੋਰ ਕੋਈ ਸਿੰਗਰ ਨਹੀਂ ਬਈ ਆਇਆ। ਤੇ ਸਾਰੇ ਪੰਜਾਬੀਆਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਇਹ ਗੱਲ ਬਹੁਤ ਵੱਡੀ ਆ, ਗੱਲ ਇਹ ਦਸਤਾਰ ਤੇ ਪੰਜਾਬ ਦੀ ਆ, ਖੁੱਲ੍ਹ ਕੇ ਸਪੋਰਟ ਕਰੋ ਬਈ।